ਸ਼੍ਰੀ ਰਾਜਾ ਸਾਹਿਬ ਜੀ ਦਾ ਕੀ ਕਰੋ ਰਾਜਾ ਬਲੀ, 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 ਰਾਜਾ ਹੀ ਰਾਜਾ, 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 ਰਾਜਾ ਹੀ ਰਾਜਾ। ਧੱਕਾ ਨਾ ਮਾਰੋ ਜੀ, ਹੌਲੀ ਚੱਲੋ ਜੀ, ਧੱਕਾ ਨਾ ਮਾਰੋ ਜੀ, ਹੌਲੀ। ਜਾਗੋ ਜੀ, ਜਾਗੋ ਜੀ, ਪ੍ਰਭਾਤ ਫੇਰੀ ਆਈ।
ਭਾਈ ਰਾਹ ਛੱਡ ਦੋ ਵੀਰ। ਆਜੋ ਭਾਜੀ, ਆਜੋ ਆਜੋ।
ਜਾਗੋ ਜੀ, ਜਾਗੋ ਜੀ, ਪ੍ਰਭਾਤ ਫੇਰੀ ਆਈ ਆ। ਜਾਗੋ ਜੀ, ਜਾਗੋ ਜੀ, ਪ੍ਰਭਾਤ ਫੇਰੀ ਆਈ ਆ। ਜਾਗੋ ਜੀ, ਪ੍ਰਭਾਤ ਫੇਰੀ ਆਈ ਆ।
ਜਾਗੋ ਜੀ, ਜਾਗੋ ਜੀ, ਪ੍ਰਭਾਤ ਫੇਰੀ ਆਈ ਆ।
ਨਹੀਂ ਐ ਸੋਹਣੇ ਦਾ, ਉੱਠ ਨਾਮ ਧਿਆਉਣੇ ਦਾ,
ਸੋਹਣੇ ਦਾ,
ਨਾਮ ਧਿਆਉਣੇ ਦਾ। ਨਹੀਂ ਐ ਸੋਹਣੇ ਦਾ, ਉੱਠ ਕੇ ਨਾਮ ਧਿਆਉਣੇ ਦਾ।
ਨਹੀਂ ਐ ਸੋਹਣੇ ਦਾ,
ਗੁਣ ਰਾਜਾ ਸਾਹਿਬ ਦੇ ਗਾਉਣੇ ਦਾ, ਤੇਰੇ ਸੁੱਤੇ ਭਾਗ ਜਗਾਉਣੇ ਦਾ। ਗੁਣ ਰਾਜਾ
ਸਾਹਿਬ ਦੇ ਗਾਉਣੇ ਦਾ,
ਸੁੱਤੇ ਭਾਗ ਜਗਾਉਣੇ ਦਾ। ਗੁਣ ਅੱਖੀਆਂ ਨੂੰ ਖੋਲ ਕਲਾ ਤੂੰ ਦੱਸ ਕਿੱਥੇ ਧਰਤੀ ਲਾਈ ਆ। ਜਾਗੋ ਜੀ ਜਾਗੋ, ਪ੍ਰਭਾਤ ਫੇਰੀ ਆਈ ਆ।
ਜਾਗੋ ਜੀ, ਜਾਗੋ ਜੀ, ਪ੍ਰਭਾਤ ਫੇਰੀ ਆਈ।
ਮਾਰੋ ਹੌਲੀ ਚੱਲੋ, ਜੈ ਰਾਜੇ ਦੀ, ਜੈ ਰਾਜੇ ਦੀ। ਆ ਸਾਰੇ ਬੋਲੋ, ਅਗਲੇ ਵੀ ਬੋਲੋ, ਪਿਛਲੇ ਵੀ ਬੋਲੋ, ਢੋਲਕ ਬੋਲੇ, ਢੋਲਕ ਬੋਲੇ, ਢੋਲਕ ਬੋਲੇ, ਆ ਚਿਲਕਾ ਬੋਲੇ, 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 ਬੋਲੇ। ਆ ਗਿਆ ਰਾਜਾ, ਆ ਗਿਆ ਰਾਜਾ, ਦਰਸ਼ਨ ਕਰ ਲੋ, ਦਰਸ਼ਨ ਕਰ ਲੋ, ਝੋਲੀਆਂ ਭਰ ਲੋ, ਝੋਲੀਆਂ ਭਰ ਲੋ, ਪੂਰੇ ਭੰਡਾਰੇ, ਪੂਰੇ ਭੰਡਾਰੇ, ਰੌਣਕ ਬੁਲਾਵੇ।
ਬੁਲਾਵੇ ਲਗਾਵੇ ਕੱਪੜੇ ਬੁਲਾਵੇ ਜੈ ਰਾਜੇ ਦੀ, ਜੈ ਰਾਜੇ ਦੀ, ਰਾਜਾ ਬਲੀ ਰਾਜਾ ਬਲੀ ਰਾਜਾ ਬਲੀ ਰਾਜਾ ਬਲੀ ਰਾਜਾ ਬਲੀ ਰਾਜਾ ਬਲੀ।
ਬਾਬਾ ਜੀ ਦੀ ਜੈ ਜੈਕਾਰ।
ਰਾਜਾ ਸਾਹਿਬ ਜੀ ਦੇ ਮਜ਼ਾਰੇ ਦੀਆਂ ਸੰਗਤਾਂ ਦੇ ਦਰਸ਼ਨ ਆਪ ਜੀ ਨੂੰ ਕਰਵਾਉਂਦੇ ਪਏ ਹਾਂ। ਇਹ ਠਾਠਾ ਮਾਰਦਾ ਸੰਗਤਾਂ ਦਾ ਇਕੱਠ ਆਪ ਰਾਜਾ ਸਾਹਿਬ ਜੀ ਮਹਾਰਾਜ ਜੀ ਨੂੰ ਪਿਆਰ ਕਰਨ ਵਾਲਿਆਂ ਦਾ ਵੇਖਦੇ ਪਏ ਹੋ। ਸ਼ਹੀਦ ਭਗਤ ਸਿੰਘ ਜੀ ਦੇ ਨਗਰ ਦੇ ਵਿੱਚ ਬੰਗਿਆਂ ਦੇ ਨਜ਼ਦੀਕ।
ਸਾਰਿਆਂ ਦੀ ਹਾਜ਼ਰੀ ਵੀ ਲਾਉਣਾ ਰਾਜਾ ਸਾਹਿਬ ਜੀ। ਆਰਤੀ ਕਰਾਂ ਮੈਂ ਤੇਰੀ ਜੈ ਜੈ ਰਾਜਾ ਸਾਹਿਬ ਜੀ। ਆਰਤੀ ਕਰਾਂ ਮੈਂ ਤੇਰੀ ਜੈ ਜੈ ਰਾਜਾ ਸਾਹਿਬ ਜੀ। ਆਰਤੀ ਕਰਾਂ ਮੈਂ ਤੇਰੀ ਜੈ ਜੈ ਰਾਜਾ ਸਾਹਿਬ ਜੀ। ਸਾਰੇ ਬੋਲੋ, ਉੱਚੀ ਬੋਲੋ, ਜ਼ੋਰ ਕੇ ਬੋਲੋ, ਸਾਰੇ ਬੋਲੋ। ਆ ਗਿਆ ਰਾਜਾ, ਆ ਗਿਆ ਰਾਜਾ। ਸਾਰੇ ਬੋਲੋ, ਉੱਚੀ ਬੋਲੋ। ਆ ਗਿਆ ਰਾਜਾ। ਹੋ ਰਹੀ ਹੈ ਜੀ ਤੁਹਾਡੀ ਜੈ।